ਪਟਿਆਲਾ ਦੇ ਘਲੌੜੀ ਗੇਟ ਸ਼ਮਸ਼ਾਨ ਘਾਟ ਵਿੱਚ ਨੌਜਵਾਨ ਦੀ ਹੱਤਿਆ ਕਰਨ ਵਾਲੇ ਦੋ ਬਜ਼ੁਰਗਾਂ ਨੂੰ ਪੁਲਿਸ ਨੇ 48 ਘੰਟਿਆਂ ਅੰਦਰ ਗ੍ਰਿਫਤਾਰ ਕਰ ਲਿਆ। ਇਸ ਦਾ ਖੁਲਾਸਾ ਕਰਦੇ ਹੋਏ ਐਸਐਸਪੀ ਡਾਕਟਰ ਨਾਨਕ ਸਿੰਘ ਨੇ ਦੱਸਿਆ ਕਿ ਗ੍ਰਿਫਤਾਰ ਬਜ਼ੁਰਗਾਂ ਨੇ ਨੌਜਵਾਨ ਦੀ ਹੱਤਿਆ Property ਦੇ ਝਗੜੇ ਨੂੰ ਲੈ ਕੇ ਕੀਤੀ ਸੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਹਰਦੀਪ ਟਿਵਾਣਾ ਦੇ ਇਹ ਰਿਸ਼ਤੇਦਾਰ ਨੇ, ਜਿਹੜਾ ਮਿੱਠੂ ਹੈ, ਜਿਹੜਾ ਇੱਕ ਬੰਦਾ ਅਰੈਸਟ ਹੋਇਆ ਰਘਬੀਰ ਸਿੰਘ ਉਰਫ ਮਿੱਠੂ, ਇਹ ਉਹਦਾ ਬ੍ਰਦਰ ਸੀਗਾ। ਇਹ ਰੰਜਿਸ਼ ਰੱਖਦਾ ਸੀ ਕਿ ਜਿਹੜੇ ਹੋਟਲ ਕਾਫੀ ਉਹ ਵੈਲਿਊਏਬਲ ਹੈ, ਉਹ ਇਹਦੇ ਨਾਮ ਤੇ ਕਰਵਾ ਦਿੱਤਾ ਤੇ ਸਾਨੂੰ ਉਸ Property 'ਚੋਂ ਕੁਝ ਨਹੀਂ ਮਿਲਿਆ। ਉਹਦੇ ਕਰਕੇ ਇਹਨੇ, ਮਿੱਠੂ ਨੇ ਤੇ ਮਲਕੀਤ ਸਿੰਘ ਨੇ, ਇਹਨਾਂ ਦੋਵਾਂ ਨੇ ਰਲ ਕੇ ਇਹ ਸਾਜ਼ਿਸ਼ ਰਚੀ ਸੀਗੀ। ਸੋ ਜਿਹੜੀ ਸਾਡੇ ਕੋਲ ਤਫਤੀਸ਼ 'ਚ ਹਜੇ ਤੱਕ ਗੱਲ ਆਈ ਹੈ, ਇਹਨਾਂ ਨੇ ਪਹਿਲਾਂ ਵੀ ਕੋਸ਼ਿਸ਼ ਕੀਤੀ ਸੀ ਇਹਨੂੰ ਮਾਰਨ ਦੀ, ਬਟ ਮੌਕਾ ਇਹਨਾਂ ਨੂੰ ਨਹੀਂ ਮਿਲਿਆ ਤੇ ਉਸ ਤੋਂ ਬਾਅਦ ਇਹਨਾਂ ਨੇ ਹੁਣ ਇਹ ਪਲਾਨ ਜਿਹੜਾ ਸੀਗਾ ਐਗਜ਼ੀਕਿਊਟ ਕੀਤਾ। ਜਿਹੜਾ ਰਘਬੀਰ ਸਿੰਘ ਉਰਫ ਮਿੱਠੂ ਹੈ, ਉਸ ਤੇ ਪਹਿਲਾਂ ਇੱਕ 1995 ਦਾ ਪਰਚਾ ਹੈਗਾ ਥਾਣਾ ਪਾਤਸੋਂ ਦਾ, ਤੇ ਜਿਹੜਾ ਮਲਕੀਤ ਸਿੰਘ ਹੈ, ਇਹ ਤੇ ਤਿੰਨ ਪਰਚੇ ਦਰਜ ਨੇ। ਇਹ ਸਾਰੇ ਪੁਰਾਣੇ ਪਰਚੇ ਨੇ 1985, 1999 ਦੇ, ਐਨਡੀਪੀਐਸ ਦੇ ਪਰਚੇ ਨੇ ਤੇ ਆਰਮਜ਼ ਐਕਟ ਤੇ ਐਕਸਾਈਜ਼ ਐਕਟ ਦੇ। ਸੋ ਇਹ ਕ੍ਰਿਮੀਨਲ ਮਾਈਂਡ ਸੀਗੇ ਦੋਨੋਂ। ਇਹਨਾਂ ਨੇ ਸਲਾਹ ਕਰਕੇ ਅਰਲੀ ਮਾਰਨਿੰਗ ਇਹ ਵਾਰਦਾਤ ਕੀਤੀ ਹੈ, ਜਿਸ ਵੇਲੇ ਨਵਨੀਤ ਸਿੰਘ ਆਪਣੇ ਤਾਏ ਦੇ ਫੁੱਲ ਚੁਗਣ ਜਾ ਰਿਹਾ ਸੀਗਾ ਉੱਥੇ ਸ਼ਮਸ਼ਾਨ ਘਾਟ 'ਚ, ਉਸ ਵੇਲੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। 29 ਤਰੀਕ ਨੂੰ ਇਹ ਵਾਰਦਾਤ ਹੋਈ ਹੈ ਤੇ 1 ਤਰੀਕ ਨੂੰ ਇਹ ਦੋਨੋਂ ਬੰਦੇ ਅਰੈਸਟ ਕਰ ਲਏ ਗਏ along with weapon and vehicle.
Sir, ਕਾਰਨ?
ਨੇ ਜੀ ਦੋਨੋਂ?
ਹਾਂਜੀ।
ਏਜ ਉਮਰ ਕਿੰਨੀ ਕੁ ਸਰ?
ਉਮਰ 67 ਸਾਲ ਹੈਗੀ ਹੈ ਮਿੱਠੂ ਦੀ ਤੇ ਮਲਕੀਤ ਦੀ ਵੀ ਆਲਮੋਸਟ ਇੰਨੀ ਹੈ, 65 70 ਲਗਾ ਲਓ।
ਮਲਕੀਤ ਨੂੰ ਕੀ ਲਾਲਚ ਦਿੱਤਾ ਗਿਆ ਸੀ ਜੋ ਕਤਲ 'ਚ ਸ਼ਾਮਲ ਹੋਇਆ?
ਮਲਕੀਤ ਤੇ ਇਹ ਰਘਬੀਰ ਜਿਹੜੇ ਨੇ, ਇਹ ਯਾਰ ਦੋਸਤ ਸੀਗੇ ਆਪਸ 'ਚ। ਮਲਕੀਤ ਦਾ ਨਿਸ਼ਾਨਾ ਚੰਗਾ ਸੀਗਾ, ਸੋ ਇਸ ਕਰਕੇ ਰਘਬੀਰ ਉਹਨੂੰ ਨਾਲ ਲੈ ਕੇ ਆਇਆ ਸੀ ਕਿ ਉੱਥੇ ਜਿਹੜਾ ਫਾਇਰ ਵਗੈਰਾ ਕਰਨਾ ਹੈ, ਉਸ ਹਿਸਾਬ ਨਾਲ ਉਹਦਾ ਨਿਸ਼ਾਨਾ ਚੰਗਾ, ਇਸ ਕਰਕੇ ਉਹ ਕਰ ਦੂਗਾ। ਬਟ ਹਜੇ ਇਹ ਤਫਤੀਸ਼ ਦਾ ਮੁੱਦਾ ਹੈ ਕਿ ਦੋਵੇਂ ਇਕੱਠੇ ਕਿਸ ਕਾਰਨ ਕਰਕੇ ਹੋਏ ਤੇ ਕਿਉਂ ਇਹਨਾਂ ਨੇ ਇਹਨੂੰ ਚੁਣਿਆ।
ਫਾਇਰ 315 ਨਾਲ ਹੀ ਹੋਇਆ?
ਫਾਇਰ 315 ਨਾਲ ਹੋਇਆ।
ਦੋਨਾਂ 'ਚ ਫਾਇਰ ਕਰਨ ਵਾਲਾ ਕੌਣ ਹੈ ਜੀ?
ਹਾਂਜੀ।
ਫਾਇਰ ਕਿਹੜੇ ਦੋਸ਼ੀ ਵੱਲੋਂ ਹੋਏ ਨੇ ਜੀ?
ਫਾਇਰ ਜਿਹੜਾ ਹੈਗਾ, ਜਿਹੜੀ ਸਾਡੇ ਕੋਲ ਸੀਸੀਟੀਵੀ ਫੁਟੇਜ ਹੈ, ਉਹਦੇ 'ਚ ਇੱਕ ਬੰਦੇ ਵੱਲੋਂ ਫਾਇਰ ਕੀਤੇ ਗਏ। ਉਹ ਐਸਟੈਬਲਿਸ਼ ਕਰਨਾ ਅਜੇ ਬਾਕੀ ਹੈ ਕਿੰਨੇ ਫਾਇਰ ਕੀਤੇ। ਸੋ ਤਫਤੀਸ਼ ਦਾ ਮੁੱਦਾ ਜਿਵੇਂ ਮੈਂ ਦੱਸਿਆ।
ਸਰ, ਇਹਨਾਂ ਦੀ ਰਿਸ਼ਤੇਦਾਰੀ ਵੀ ਹੈ ਜੀ?
ਸਰ, ਜਿਹੜਾ ਮਲਕੀਤ ਹੈਗਾ, ਜਿਹਦਾ ਕਹਿ ਰਹੇ ਹੋ ਨਿਸ਼ਾਨਾ ਚੰਗਾ ਹੈਗਾ, ਕੀ ਉਹਨਾਂ ਕੋਲ ਟ੍ਰੇਨਿੰਗ ਜਾਂ ਕਿਸੇ ਦਾ ਨਿਸ਼ਾਨਾ ਕਿਉਂ ਚੰਗਾ ਸੀ? ਆਈ ਤਫਤੀਸ਼?
ਸਰ, ਇਹਨਾਂ ਦੀ ਕੋਈ ਰਿਸ਼ਤੇਦਾਰੀ ਵੀ ਹੈ ਜੀ ਪਹਿਲਾਂ?
ਸਪੈਸ਼ਲ ਟ੍ਰੇਨਿੰਗ ਜਾਂ ਕੁਛ?
ਕੋਈ ਸਪੈਸ਼ਲ ਟ੍ਰੇਨਿੰਗ ਨਹੀਂ, ਬਟ ਇਹ ਪਤਾ ਲੱਗਾ ਕਿ ਉਹਦਾ ਨਿਸ਼ਾਨਾ ਚੰਗਾ ਸੀਗਾ, ਜਿਹਦੇ ਕਰਕੇ ਇਹਨੂੰ ਇਨਵੋਲਵ ਕੀਤਾ ਗਿਆ ਸੀ ਵਿੱਚ।
ਸਰ, ਇਹਨਾਂ ਦੀ ਰਿਸ਼ਤੇਦਾਰੀ ਵੀ ਸੀ ਕੋਈ?
ਹਾਂ, ਜਿਹੜਾ ਹਰਦੀਪ ਟਿਵਾਣਾ, ਜਿਹਦਾ ਇਹ ਮੂੰਹ ਬੋਲਾ ਬੇਟਾ ਸੀਗਾ ਜਿਹਨੂੰ ਮਾਰਿਆ ਗਿਆ, ਉਹ ਬ੍ਰਦਰ ਸੀਗਾ ਮਿੱਠੂ ਦਾ।
ਕੋਈ ਲਾਲਚ ਦਿੱਤੀ ਸਰ ਪੈਸੇ ਪੂਸੇ ਦੀ?
ਹਾਂਜੀ, ਹੋਊਗੀ।
ਲਾਲਚ ਵੀ ਦਿੱਤੀ ਸੀ ਪੈਸੇ ਪੂਸੇ?
ਹੋਊਗੀ। ਹੋਊਗੀ।
ਅਰੈਸਟ ਪਟਿਆਲੇ ਵਾਲੇ ਬਾਪ?
ਅਰੈਸਟ ਪਟਿਆਲੇ ਹੋਈ ਹੈ ਦੋਨਾਂ ਦੀ।
ਇਹ ਸਰ ਕੱਲਾ ਹੋਟਲ ਹੀ ਸੀ ਨਾ Property ਤੋਂ ਹੋਰ ਵੀ Property ਸੀ ਬੰਦੇ ਨਾਲ?
ਹਜੇ ਤੱਕ ਜਿਹੜੀ ਤਫਤੀਸ਼ 'ਚ ਆਇਆ ਕਿ ਹੋਟਲ ਉਹਦੇ ਨਾਮ ਕਰਵਾਇਆ ਸੀਗਾ।
ਜੀ।
ਬਾਕੀ ਜਿਹੜਾ ਅੱਗੇ ਤਫਤੀਸ਼ ਚੱਲੂਗੀ, ਉਹਦੇ 'ਚ ਕਲੀਅਰ ਹੋਏਗਾ ਕਿ ਹੋਰ ਵੀ ਕੋਈ ਸੀਗਾ ਕਿ ਨਹੀਂ, because ਇਹਨਾਂ ਨੂੰ ਜਿਹਨੇ ਮਾਰਨ ਵਾਲੇ ਨੇ, ਇਹਨਾਂ ਨੇ ਜਿਹੜੀ ਵਜ੍ਹਾ ਰੰਜਿਸ਼ ਦੱਸੀ, ਉਹ ਹੋਟਲ ਦੀ ਦੱਸੀ।
ਜੀ।
ਸਰ, ਵੈਪਨ ਲਾਇਸੈਂਸੀ ਹੈ ਇਹਨਾਂ ਦੇ ਜਾਂ?
ਵੈਪਨ ਲਾਇਸੈਂਸੀ।
Thank you.